ਅਮੀਰਾਂ ਦਾ ਸ਼ਹਿਰ ਕਿਹਾ ਜਾਣ ਵਾਲਾ ਲੁਧਿਆਣਾ, ਇੰਡਸਟਰੀ ਦੀ ਹੱਬ, ਜਿੱਥੇ ਕਮਾਉਣ ਦੇ ਇੱਕ ਨਹੀਂ ਅਨੇਕਾਂ ਸਾਧਨ ਨੇ, ਜਿੱਥੇ ਸਾਰੀ ਦੁਨੀਆ ਵਿੱਚ ਵਪਾਰਕ ਨਾਮ ਕਮਾਇਆ, ਉੱਥੇ ਹੀ ਸ਼ਹਿਰ ਦੀਆਂ ਸੜਕਾਂ ਉੱਤੇ ਅਜਿਹੇ ਵਿਅਕਤੀ ਜਿਹੜੇ ਬੇਸੁੱਧ ਹਾਲਤ ਦੇ ਵਿੱਚ ਮਿਲ ਰਹੇ, ਜਿਨ੍ਹਾਂ ਦੀ ਕੋਈ ਸਾਰ ਨਹੀਂ ਲੈ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹਨਾਂ ਦੀ ਸਾਰ ਲੈਣ ਲਈ ਹਸਨਪੁਰ ਪਿੰਡ ਦੇ ਵਿੱਚੋਂ ਪਹੁੰਚ ਗਿਆ ਮਨੁੱਖਤਾ ਦੀ ਸੇਵਾ ਕਰਨ ਵਾਲਾ ਵੀਰ ਗੁਰਪ੍ਰੀਤ ਸਿੰਘ ਮਿੰਟੂ।
ਅੱਜ ਅਸੀਂ ਲੁਧਿਆਣੇ ਸ਼ਹਿਰ 'ਚ ਹਾਂ ਜੀ, ਦਮੋਰੀਆ ਪੌਲਾ ਸਾਹਮਣੇ ਸਾਡੀ ਗੱਡੀ ਦੇ ਵਿੱਚ। ਉਰੇ ਆਇਆ ਪੁੱਤ ਉੱਠ ਕੇ, ਉਰੇ ਆਇਆ ਉੱਠ ਕੇ।
ਦੇਖੋ ਕਿਵੇਂ ਦਾਨ ਕੀਤੇ ਗਏ ਸਮਾਨ ਨੂੰ ਵੀ ਲੁੱਟ ਕੇ ਲੈ ਜਾਂਦੇ ਨੇ ਲੋਕ। ਕਿਹੜੀ ਹਾਲਤ ਵਿੱਚ ਮਿਲਿਆ ਇਹ ਇਨਸਾਨ, ਜੋ ਕਿ ਸਿਰਫ ਕਹਿਣ ਨੂੰ ਹੀ ਇਨਸਾਨ ਹੈ।
ਇੱਕ ਗੱਡੀ ਦੇ ਵਿੱਚ ਸਾਡੀ 'ਚ ਪਹਿਲਾਂ ਹੀ ਇੱਕ ਬਜ਼ੁਰਗ ਪਿਆ ਜਿਹਦੀ ਲੱਤ ਟੁੱਟੀ ਹੋਈ ਆ, ਉਹਨੂੰ ਇੱਥੋਂ ਲੈ ਕੇ ਆਏ ਆ ਚੱਕ ਕੇ ਪੁਲ ਥੱਲਿਓ, ਤੇ ਕਾਹ ਪਿਆ ਰੱਬ ਦਾ ਬੰਦਾ।
ਹਾਲਤ ਬਦ ਤੋਂ ਬਦਤਰ ਬਣੀ ਹੋਈ, ਪਰਮਾਤਮਾ ਦਾ ਰੂਪ ਕਹਿ ਕੇ ਕਮੈਂਟਾਂ ਵਿੱਚ ਲੋਕ ਸਰਾਹਨਾ ਕਰਦੇ ਹਨ। ਇਸ ਵੀਰ ਦੀ ਤੁਸੀਂ ਵੀ ਦੇਖੋ ਪੂਰੀ ਵੀਡੀਓ ਅਤੇ ਦਿਓ ਦੁਆਵਾਂ। ਦੇਖਦੇ ਰਹੋ Dainik Punjab Samachar.
ਆਹ ਦੇਖੋ ਤੁਸੀਂ ਸਿੱਧਾ।
ਹੈਲੋ, ਕੀ ਕਹਿੰਦੇ? ਦੂਜਾ ਮਾਈਕ ਕਿੱਥੇ ਤੇਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਲੁਧਿਆਣੇ ਸ਼ਹਿਰ 'ਚ ਹਾਂ ਜੀ, ਦਮੋਰੀਆ ਪੌਲਾ ਸਾਹਮਣੇ ਸਾਡੀ ਗੱਡੀ ਦੇ ਵਿੱਚ। ਉਰੇ ਆਇਆ ਪੁੱਤ ਉੱਠ ਕੇ, ਉਰੇ ਆਇਆ ਉੱਠ ਕੇ। ਇੱਕ ਗੱਡੀ ਦੇ ਵਿੱਚ ਸਾਡੀ 'ਚ ਪਹਿਲਾਂ ਹੀ ਇੱਕ ਬਜ਼ੁਰਗ ਪਿਆ ਜਿਹਦੀ ਲੱਤ ਟੁੱਟੀ ਹੋਈ ਆ, ਉਹਨੂੰ ਇੱਥੋਂ ਲੈ ਕੇ ਆਏ ਆ ਚੱਕ ਕੇ ਪੁਲ ਥੱਲਿਓ, ਤੇ ਕਾਹ ਪਿਆ ਰੱਬ ਦਾ ਬੰਦਾ। ਆਹ ਦੇਖੋ ਤੁਸੀਂ ਸਿੱਧਾ ਬਾਈ ਹੁਣੀ ਦਾ ਸਿੱਧਾ ਰੱਬ ਹੀ ਬੈਠਾ ਯਾਰ।
ਹਾਂ,
ਤੇ ਲੋਕ ਉਹਦੇ ਕੋਲੇ ਝਾੜੂ ਮਾਰ ਕੇ ਕੂੜੇ ਦਾ ਢੇਰ ਜਮਾ ਉਹਦੇ ਮੂਹਰੇ ਲਾਤਾ ਲਾਉਣ ਵਾਲੇ ਨੇ, ਤੇ ਕੋਈ ਰੋਟੀ ਦੇ ਜਾਂਦਾ, ਸਾਰਾ ਮੂੰਹ ਲਿਬੜਿਆ ਪਿਆ ਖਾ ਖੂ ਕੇ ਵਿਚਾਰਾ।
ਖਾਂਦਾ ਹੀ ਨਹੀਂ ਰੋਟੀ, ਆਹ ਕੂੜੇ ਸੁੱਟਦੀ।
ਕੂੜੇ ਸੁੱਟਤੀ।
ਹਾਂ, ਰੋਟੀ ਨਹੀਂ ਖਾਂਦਾ।
ਤੁਸੀਂ ਇੱਥੇ ਰਹਿੰਦੇ ਹੋ ਬਾਬਾ ਜੀ?
ਹਾਂ ਹਾਂ, ਮੈਂ ਹੀ ਚਾਹ ਤੂੰ ਉਹਨੂੰ ਰੋਜ਼ ਕਈ ਵਾਰੀ ਮੈਂ ਹੀ ਕਰਦਾ।
ਕਿੰਨੇ ਕੁ ਟਾਈਮ ਤੋਂ ਬੈਠਾ ਜੀ ਇਹ?
ਇਹ ਹੋ ਗਏ ਪੰਜ ਸੱਤ ਦਿਨ ਹੋ ਗਏ ਜੀ ਇਹਨੂੰ।
ਕਿ ਆਪੇ ਹੀ ਆਇਆ ਜਾਂ ਕੁਛ
ਆਪੇ ਹੀ ਆਇਆ ਸੀ ਤਾਂ ਸਵੇਰੇ ਉੱਠ ਕੇ ਵੇਖਿਆ, ਜਦੋਂ ਬਾਹਰ ਨਿਕਲਿਆ ਨਾ ਤੇ ਇੱਥੇ ਬੈਠਾ। ਮੈਂ ਕਿਹਾ ਚਲੋ ਉਦਾਂ ਹੀ ਬੈਠਾ ਨਾ। ਤੇ ਓਏ ਆਹੋ ਜਿਹਾ ਪੰਜ ਦਸ ਸਾਲ ਹੋ ਗਿਆ।
ਹੈ ਜੀ? ਨਹੀਂ, ਮੰਨ ਲਓ ਤੁਰ ਕੇ ਫਿਰ ਇਹਨੂੰ ਕੋਈ ਛੱਡ ਕੇ ਗਿਆ ਹੋਊਗਾ ਨਾ।
ਇਹ ਤੁਰਦਾ ਨਹੀਂ, ਕੋਈ ਪਤਾ ਨਹੀਂ ਰੱਬ ਜਾਣੇ। ਅਸੀਂ ਤਾਂ ਜੋ ਸਵੇਰੇ ਆਏ ਨੂੰ ਉਦੋਂ ਵੇਖਿਆ।
ਹਾਂ,
ਤੇ ਆਹ ਕੰਬਲ ਕੁੰਬਲ ਵੀ ਇਹਨੂੰ ਦਿੱਤੇ ਸੀ, ਉਹ ਲੋਕੀ ਚੁੱਕ ਕੇ ਲੈ ਜਾਂਦੇ, ਉਹ ਜਿਹੜਾ ਕੂੜੇ ਕੜਿਆ ਨਹੀਂ ਉਹ ਚੁੱਕ ਕੇ ਲੈ ਜਾਂਦੇ ਮਾਂ ਹੀ ਆਏ। ਤੇ ਨਾ ਨਾ, ਬੋਲਦਾ ਹੀ ਨਹੀਂ।
ਕੋਈ ਨਾਮ ਨੂਮ ਦੱਸਿਆ ਨੇ ਕੁਛ?
ਅਸੀਂ ਬੜਾ ਜ਼ੋਰ ਲਾਇਆ, ਬੋਲਦਾ ਹੀ ਨਹੀਂ। ਆ ਚਾਹ ਸਵੇਰੇ ਰੋਜ਼ ਉਹ ਗਲਾਸ ਰੱਖੇ ਆ, ਉਹਨਾਂ 'ਚ ਪਿਆ ਦੀ ਦੇ ਨੂੰ ਚਾਹ ਤੇ ਰੋਟੀ ਦੇਈ ਦੀ, ਰੋਟੀ ਖਾਂਦਾ ਨਹੀਂ। ਰੋਟੀ ਆ ਵੇਖੋ ਸਾ ਹੁਣ ਵੀ ਕੂੜੇ ਦਾ ਸੁੱਟਦੀ ਆ ਪਈ ਤਾਜੀ ਰੋਟੀ ਇਹ।
ਬਾਪੂ ਰੋਟੀ ਨਹੀਂ ਖਾਂਦਾ, ਨਮਸਤੇ।
ਬੋਲਦਾ ਹੀ ਨਹੀਂ।
ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਉਹ ਬੰਦੇ ਹੋ, ਉਹ ਭਾਈ ਦੁਨੀਆ ਵਾਲਿਓ, ਕੀ ਕਹੀਏ ਬਾਈ ਯਾਰ, ਕੀ ਬੋਲੀਏ ਬਾਈ, ਅੱਜ ਦਾ ਮਨੁੱਖ ਕਿਹੜੀ ਹਾਲਤ 'ਚ ਪਿਆ।
ਇਹ ਸਾਲ ਨਾਲੋਂ ਬਾਬਾ ਜੀ ਇਹਦਾ ਰੱਬ।
ਇਹਨੂੰ ਵੀ ਲੁੱਟ ਕੇ ਲੈ ਜਾਂਦੇ ਆ ਬਾਈ ਲੋਕ।
ਹਾਂ,
ਕੋਈ ਕੰਬਲ ਦੇ ਗਿਆ, ਉਹ ਚੱਕ ਕੇ ਲੈ ਗਿਆ। ਕੋਈ ਦਸ ਰੁਪਈਏ ਸਿੱਟ ਗਿਆ, ਉਹ ਵੀ ਚੱਕ ਕੇ ਲੈ ਗਿਆ। ਯਾਰ ਇਸ ਬੰਦੇ ਨੂੰ ਵੀ ਲੁੱਟੀ ਜਾਂਦੇ ਹੋ ਤੁਸੀਂ। ਉਹ ਵਾਹ ਉਹ ਰੱਬਾ, ਕੈਸੀ ਦੁਨੀਆ ਬਣਾਈ ਆ, ਕਿੱਦਾਂ ਦਾ ਇਹ ਵਕਤ ਚੱਲ ਰਿਹਾ। ਕਹਿੰਦੇ ਸਤਯੁਗ ਹੁੰਦਾ ਸੀ, ਦਵਾਪਰ ਸੀ, ਤ੍ਰੇਤਾ ਸੀ, ਅੱਜ ਕਲਯੁਗ ਆ। ਪਤਾ ਨਹੀਂ ਸਤਯੁਗ, ਦਵਾਪਰ ਤੇ ਤ੍ਰੇਤਾ ਤਾਂ ਨਹੀਂ ਦੇਖਿਆ, ਪਰ ਆ ਅਸੀਂ ਜੋ ਦੇਖ ਰਹੇ ਹਾਂ ਨਾ, ਇਹ ਬਹੁਤ ਬਹੁਤ ਹੀ ਮਾੜਾ, ਬਹੁਤ ਹੀ ਅੱਜ ਦਾ ਮਨੁੱਖ ਲਾਲਚੀ ਤੇ ਘਟੀਆ ਹੋਈ ਜਾਂਦਾ ਬਾਈ। ਆ ਸੁਧੇ ਰੱਬ ਦੀ ਮੂਰਤੀ ਆ ਬਾਈ, ਰੱਬ ਬੰਦੇ ਦੇ ਰੂਪ 'ਚ ਹੀ ਆਇਆ ਜਿੰਨੀ ਵਾਰੀ ਆਇਆ ਧਰਤੀ ਤੇ ਬਾਈ, ਤੇ ਆ ਰੱਬ ਹੀ ਬੈਠਾ ਫਿਰ। ਤੇ ਭਰਾਵੋ, ਆਪਾਂ ਕਿਹੜੀਆਂ ਦੌੜਾਂ 'ਚ ਲੱਗੇ ਹੋਏ ਆ? ਆ ਪਿੱਛੇ ਦੇਖੋ, ਦੁਨੀਆ ਚੱਲੀ ਜਾਂਦੀ ਆ, ਟ੍ਰੇਨ ਉੱਪਰ ਦੀ ਲੰਘੀ ਜਾਂਦੀ ਆ। ਟ੍ਰੇਨ 'ਚ ਕੋਈ ਬੰਦਾ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਇਆ, ਦਿੱਲੀ ਨੂੰ ਜਾ ਰਿਹਾ, ਦੱਖਣ ਨੂੰ ਜਾ ਰਿਹਾ। ਆ ਮੋਟਰਸਾਈਕਲ, ਕਾਰਾਂ, ਟੀ ਪੀ ਸਭ ਚੱਲੀ ਜਾ ਰਿਹਾ, ਪਰ ਇਨਸਾਨ ਇਨਸਾਨ ਨਹੀਂ ਰਿਹਾ, ਬੰਦਾ ਬੰਦਾ ਰਿਹਾ ਹੀ ਨਹੀਂ ਭਾਈ। ਆਹ ਹਾਲਤ ਦੇਖ ਕੇ ਅੱਜ ਤੋਂ ਤੀਹ ਚਾਲੀ ਪੰਜਾਹ ਸਾਲ ਪਿੱਛੇ ਚਲੇ ਜਾਈਏ, ਸਾਡੇ ਵੱਡ ਵਡੇਰੇ ਐਦਾਂ ਦਾ ਕਿਸੇ ਬੰਦੇ ਨੂੰ ਬੈਠਾ ਛੱਡ ਸਕਦੇ ਸੀ? ਅੱਜ ਤੋਂ ਪੰਦਰਾਂ ਵੀਹ ਸਾਲ ਪਿੱਛੇ ਚਲੇ ਜਾਈਏ, ਕੀ ਕੋਈ ਐਦਾਂ ਦੇ ਹਾਲਾਤ ਦੇ ਵਿੱਚ ਬੰਦਾ ਮਿਲਦਾ ਸੀ? ਬੰਦੇ ਨੂੰ ਨੀਂਦ ਨਹੀਂ ਆਉਂਦੀ ਸੀ ਜਾ ਕੇ, ਜੇ ਕੋਈ ਐਦਾਂ ਦਾ ਹਾਲ ਦੇਖ ਲੈਂਦਾ ਸੀ ਨਾ ਕਿਸੇ ਦਾ, ਤਾਂ ਬੰਦਾ ਕਈ ਕਈ ਦਿਨ ਸੌਂਦਾ ਨਹੀਂ ਸੀ ਵੀ ਯਾਰ ਉਹ ਬੰਦੇ ਦੀ ਕੀ ਹਾਲਤ ਹੋ ਗਈ ਸੀ। ਤੇ ਸਾਡੇ ਲੋਕ ਅੱਜ ਕੂੜੇ ਦਾ ਢੇਰ ਵੀ ਇਹਦੇ ਕੋਲੇ ਲਾਇਆ ਪਿਆ।
ਨਹੀਂ ਨਹੀਂ, ਉਹ ਨਹੀਂ, ਇਹ ਪਹਿਲਾਂ ਬੈਠਾ ਉੱਥੇ ਬੈਠਾ,
ਕੂੜੇ ਵਾਲੇ ਨੂੰ ਤਾਂ ਇੰਨੀ ਕੁ ਸਮਝ ਚਾਹੀਦੀ ਆ ਵੀ ਕੂੜੇ ਦਾ ਢੇਰ ਚਲੋ ਉਧਰ ਪਰੇ ਲਾ ਦੇਣ।
ਉੱਥੇ ਬੈਠਾ ਸੀ, ਇਹ ਮਗਰੋਂ ਆਇਆ ਉਹਨਾਂ ਤੇ ਉਹ ਜਮਾਦਾਰ ਤਾਂ ਤੇ ਮਾਰ ਕੇ ਬੈਠਾ।
ਤੇ ਇਹ ਬਜ਼ੁਰਗਾਂ ਦੀ ਦੁਰਦਸ਼ਾ, ਇਹ ਇਨਸਾਨ ਦੀ ਦੁਰਦਸ਼ਾ, ਇਹ ਰੱਬ ਦੀ ਬੇਅਦਬੀ ਆ ਰੱਬ ਦੀ।
ਆ ਲਓ ਜੀ, ਬੈਠਾ ਰੱਬ ਵਾਲਾ
ਅਸੀਂ ਮੰਦਰਾਂ, ਮਸਜਿਦਾਂ, ਗੁਰੂ ਘਰਾਂ 'ਚ ਜਾਂਦੇ ਆ,
ਨਾ ਬੋਲਦਾ ਨਹੀਂ, ਜੋ ਮਰਜ਼ੀ ਦੇਈ ਜਾਂਦੇ, ਵਿਚਾਰਾ ਏਦਾਂ ਹੀ ਬੈਠਾ।
ਸਾਡਾ ਰੱਬ ਦਾ ਬਣਾਇਆ ਹੋਇਆ
ਆ ਚਾਹ ਅਸੀਂ ਗਲਾਸ ਲਿਆਂਦੇ ਚੱਲਦਾ ਤੇ ਰੋਜ਼ ਇਹਨੂੰ ਚਾਹ ਪਿਆਈ ਕੌਣ ਦਿੰਦਾ, ਚਾਹ ਪੀ ਲੈਂਦਾ, ਰੋਟੀ ਨਹੀਂ ਖਾਂਦਾ।
ਇਨਸਾਨ, ਸ਼ਰਮ ਆਉਂਦੀ ਆ, ਦੁੱਖ ਲੱਗਦਾ। ਇਹ ਚੀਜ਼ਾਂ ਤੁਹਾਡੇ ਤੱਕ ਪਹੁੰਚਾਉਂਦਿਆਂ ਹੋਇਆਂ ਵੀ ਸ਼ਰਮ ਆਉਂਦੀ ਆ, ਸ਼ਰਮ ਆਉਂਦੀ ਆ ਵੀ ਅਸੀਂ ਵੀ ਇਸੇ ਸਮਾਜ ਦਾ ਹੀ ਹਿੱਸਾ ਵਾਂ।
ਬਾਪੂ ਦੱਸਦਾ ਵੀ ਅਸੀਂ ਚਾਹ ਦੇ ਦਿੰਨੇ ਆ, ਰੋਟੀ ਦੇ ਦਿੰਨੇ ਆ, ਰੋਟੀ ਤਾਂ ਖਾਂਦਾ ਨਹੀਂ, ਬਸ ਚਾਹ ਮਾੜੀ ਮੋਟੀ ਪੀ ਲੈਂਦਾ।
ਹਾਂ, ਚਾਹ ਤਿੰਨ ਟਾਈਮ ਤੇ।
ਬਾਪੂ ਜੀ, ਕੀ ਨਾਂ ਤੁਹਾਡਾ?
ਮੇਰਾ ਬਲਵਿੰਦਰ ਸਿੰਘ।
ਤੁਹਾਡਾ ਆਸ ਕੀ ਘਰ ਆ?
ਆ ਸਾਹਮਣੇ ਘਰ ਹੈ ਆਪਣਾ, ਡੇਅਰੀ ਆਪਣੀ ਆ ਗੋਲਾ।
ਅੱਛਾ, ਤੁਹਾਡਾ ਘਰ ਆ, ਠੀਕ ਆ। ਤੇ ਦੇਖੋ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਜਿਹਨੂੰ ਪ੍ਰਮਾਤਮਾ ਨੇ ਬਚਾਉਣਾ।
ਹਾਂ
ਇਹ ਬਾਈ ਸਾਡੇ ਕੋਲੇ ਉੱਥੇ ਆਇਆ ਸੀ, ਅਤੁਲ ਸਾਲਨ ਜੀ ਦੇ ਨਾਲ ਆਏ ਸੀ ਪੇਸ਼ੈਂਟ ਲੈਣ, ਜਿਹੜਾ ਗੱਡੀ 'ਚ ਪਿਆ ਬਾਪੂ। ਉੱਥੇ ਇਹ ਬਾਈ ਆ ਗਿਆ, ਕਹਿੰਦਾ ਯਾਰ ਬਾਈ ਇੱਕ ਉੱਥੇ ਵੀ ਬੰਦਾ ਪਿਆ। ਸਾਨੂੰ ਇਹਦੀ ਵੀਡੀਓ ਪਹਿਲਾਂ ਵੀ ਆਈ ਸੀ ਕੁਝ ਦਿਨ ਪਹਿਲਾਂ, ਤੇ ਅਸੀਂ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਬਾਈ ਦੇਖ ਜੇ ਹੈਗਾ ਤਾਂ ਜਾ ਕੇ ਹੁਣੇ।
ਆ ਭਾਈ ਕੋਈ ਹਲੀ ਕੋਈ।
ਬਾਈ ਆਇਆ, ਵੀਡੀਓ ਬਣਾ ਕੇ ਵਾਪਸ ਲੈ ਗਿਆ ਸਾਡੇ ਕੋਲੇ। ਉੱਥੇ ਉੱਥੋਂ ਲੈ ਕੇ ਆਇਆ, ਨਾਲ ਬੱਚੇ ਆ, ਘਰ ਵਾਲੀ ਆ। ਕਹਿੰਦਾ ਬਾਈ ਮੇਰੇ ਲਈ ਇਹ ਵੀ ਵੱਡਾ ਕੰਮ ਆ, ਜ਼ਰੂਰੀ ਆ।
ਹਾਂ, ਬਿਲਕੁਲ ਬਿਲਕੁਲ।
ਯਾਰ ਇਸ ਬੰਦੇ ਨੂੰ ਦਰਦ, ਇਸ ਬੰਦੇ ਨੂੰ ਤਰਸ ਆਇਆ, ਇਸ ਬਜ਼ੁਰਗ ਨੂੰ ਤਰਸ ਆਇਆ, ਇਹ ਚਾਹ ਰੋਟੀ ਦੇਈ ਜਾ ਰਿਹਾ। ਪਰ ਬਾਈ ਸਾਡਾ ਸਿਸਟਮ ਕਿੱਥੇ ਆ? ਐਗਜ਼ਿਸਟ ਹੀ ਨਹੀਂ ਕਰਦਾ ਕਿਤੇ। ਕੋਈ ਇਦਾਂ ਦੇ ਲੋਕਾਂ ਵਾਸਤੇ ਕੋਈ ਪ੍ਰਬੰਧ ਨਹੀਂ।
ਆ ਤਲਾਈ ਅਸੀਂ ਦਿੱਤੀ ਹੈ।
ਪਝੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ। ਅਸੀਂ ਹਰ ਵਾਰ ਇਹ ਵੀਡੀਓ ਦੇ ਵਿੱਚ ਬੋਲਦੇ ਰਹਿੰਦੇ ਆ ਵੀ ਸਾਡਾ ਸਿਸਟਮ, ਸਾਡੀਆਂ ਸਰਕਾਰਾਂ ਕਿੱਥੇ ਗਈਆਂ।
ਉਹ ਕੰਬਲ ਦੀ ਦੋ ਨਵੇਂ ਦਿੱਤੇ ਸੀ, ਉਹ ਚੁੱਕ ਕੇ ਲੈ ਗਏ ਰਾਤ।
ਦੇਖੋ, ਸਮਾਨ ਵੀ ਚੱਕ ਕੇ ਲੈ ਗਏ ਲੋਕ।
ਆ ਤਲਾਈ, ਹਾਂ, ਤਲਾਈ ਅਸੀਂ ਦਿੱਤੀ, ਫਿਰ ਮੈਂ ਅੰਦਰੋਂ ਕੱਢ ਕੇ ਦਿੱਤੀ ਤਲਾਈ ਇਹਦੇ ਅੰਦਰ। ਵਿੱਚੇ ਵਿੱਚੇ ਜੀ ਕੋਈ ਨਹੀਂ ਵਿਚਾਰੇ ਨੂੰ ਇਹਨੂੰ ਪਤਾ ਹੀ ਕੋਈ ਨਹੀਂ।
ਲੈਟਰਿਨ ਬਾਥਰੂਮ ਵਿੱਚੇ ਹੀ ਆ, ਗਲਿਆ ਪਿਆ ਵਿਚਾਰਾ ਲੈਟਰਿਨ ਬਾਥਰੂਮ ਨਾਲ ਸਾਰਾ।
ਹਾਂ ਹਾਂ, ਵਿੱਚੇ ਹੀ।
ਤੇ ਦੋ ਚਾਰ ਦਿਨ ਪੰਜ ਦਿਨ ਹੋਰ ਐਂ ਬੈਠਾ ਰਹਿੰਦਾ, ਪਿੱਛੋਂ ਸਾਰਾ ਗਲ ਜਾਣਾ ਸੀ, ਕੀੜੇ ਪੈਣ ਵਾਲੀ ਹਾਲਤ ਹੋ ਗਈ।
ਉਹ ਇੱਥੇ ਬਾਮ ਆਪਣਾ ਸਾਹ ਸਾਹਿਬ ਪਹਿਲਾਂ ਇੱਥੇ ਬੈਠਾ ਸੀ, ਫਿਰ ਇੱਥੇ ਬੈਠਾ, ਜਿਵੇਂ ਜਿਵੇਂ ਫਿਰ ਅੱਗੇ ਬੈਠਾ, ਉੱਥੋਂ ਉੱਠ ਕੇ ਅੱਜ ਫਿਰ ਇੱਥੇ ਪੁਰਾਣੀ ਜਗ੍ਹਾ ਤੇ ਆ ਗਿਆ।
ਦਿਨੇ ਚਲੇ ਵੀ ਜਾਂਦਾ ਕਿਤੇ? ਮੈਂ ਕਈ ਵਾਰ ਕਿਤੇ ਨਹੀਂ ਜਾਂਦਾ।
ਨਾ ਨਾ ਨਾ, ਨਹੀਂ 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 ਨਹੀਂ, ਇੱਥੇ ਹੀ ਹੁੰਦਾ ਹੈ। ਜਾਂਦਾ ਤਾਂ ਹੈ ਹੀ ਨਹੀਂ ਕਿਤੇ।
ਤੌਰੀ ਨਹੀਂ ਹੁੰਦਾ ਜਿਹਨੂੰ ਲੱਤਾਂ ਜਾਮ ਆ ਵੀਰੇ।
ਹਾਂ, ਬੋਲਦਾ ਤਾਂ ਹੈ ਹੀ ਨਹੀਂ ਵਿਚਾਰਾ, ਅਸੀਂ ਬੋਲੀ ਜਿਵੇਂ ਮਰਜ਼ੀ ਬੋਲਦੇ ਹੀ।
ਕੰਬਲ ਲਿਆ ਚੱਕ ਕੇ ਪਾਈਏ ਵਿੱਚ, ਡਬਲ ਕੰਬਲ ਲੈ ਆਈ ਡਬਲ।
ਹਾਂ,
ਤੇ ਆ ਮੂੰਹ ਸਾਰਾ ਲਿਬੜਿਆ ਪਿਆ ਦਾਲ ਸਬਜ਼ੀ ਨਾਲ, ਪਤਾ ਨਹੀਂ ਕੀ ਜੋ ਮੂੰਹ 'ਚ ਪਾਉਂਦਾ ਉਹ ਬਾਹਰ ਡੁੱਲੀ ਜਾਂਦਾ ਕੁਛ।
ਉਹ ਆਏ ਉਹ
ਸਰੀਰ 'ਚ ਜਾਨ ਹੀ ਹੈ ਨਹੀਂ, ਬਸ ਇੱਕ ਸਾਹ ਗਿਣੀ ਜਾਂਦਾ ਬੈਠਾ ਤੇ ਇੱਕ ਇੰਤਜ਼ਾਰ ਕਰੀ ਜਾਂਦਾ ਉਹਦਾ ਵੀ ਕਦੋਂ ਮੈਨੂੰ ਆਵਾਜ਼ ਮਾਰੂ, ਕਦੋਂ ਮੈਨੂੰ ਬੁਲਾਊ।
ਬ੍ਰੈਡ ਬਰੂਡ ਮਾੜੀ ਮੋਟੀ ਭਾਵੇਂ ਖਾ ਲੈਂਦਾ।
ਤੇ ਉਹਨੇ ਸਾਨੂੰ ਭੇਜਤਾ।
ਆ ਗਿਆ ਪਰਮਾਤਮਾ।
ਓਏ ਇਹੋ ਹੀ ਆ, ਰੱਬ ਆ ਵੀ ਆਉਂਦਾ ਹੀ ਯਾਰ।
ਉਹ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਭੇਜਤਾ, ਕਲਯੁਗੀਆਂ ਨੂੰ, ਪਾਪੀਆਂ ਨੂੰ, ਚੋਰ ਉਚੱਕਿਆਂ ਨੂੰ ਸਾਨੂੰ ਭੇਜਤਾ ਵੀ ਜਾ ਕੇ ਤੁਸੀਂ ਲੈ ਕੇ ਆਓ ਉਹਨੂੰ।
ਬਿਲਕੁਲ ਜੀ, ਇਹ ਵੀ ਇੱਕ ਰੱਬ ਦੇ ਬੰਦੇ, ਰੱਬ ਦੀ ਸੇਵਾ, ਇਹਨਾਂ ਦੀ ਬੜੀ ਸੇਵਾ।
ਉਹਨੇ ਇਹ ਬਾਈ ਦੀ ਡਿਊਟੀ ਲਾਤੀ ਵੀ ਇਹ ਬਾਈ ਸਾਨੂੰ ਉੱਥੇ ਸਪੈਸ਼ਲ ਮਿਲ ਕੇ ਇੱਥੇ ਲੈ ਕੇ ਆਇਆ ਨਾਲ।
ਹਾਂ, ਨਹੀਂ ਨਹੀਂ, ਬੜੀ ਅਸੀਂ ਇਹਨਾਂ ਨੂੰ ਦੋ ਵੀਡੀਓ ਵੀ ਪਾਈ, ਇਹ ਆਏ ਨਹੀਂ ਉਦੋਂ ਮੋੜ ਅੱਜ ਆਏ।
ਹੋਰ ਆਪਾਂ ਰੱਬ ਦਾ ਕੀ ਇਮਤਿਹਾਨ ਲੈਣਾ, ਰੱਬ ਇੱਥੇ ਹੀ ਫਿਰਦਾ ਆ। ਦੇਖੇ ਵੀ ਰੱਬ ਹੀ ਆ ਬਾਈ।
ਇਹ ਗੱਲ ਕੰਮ ਇਹਨਾਂ ਨੇ ਬੜੇ ਹੁੰਦੇ ਆ।
ਧੰਨਵਾਦ ਭੈਣੇ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ, thank you ਤੁਹਾਡਾ ਬਹੁਤ ਬਹੁਤ ਧੰਨਵਾਦ। ਆ ਬੇਟਾ ਚਕਾ ਨਾਲ ਆ ਫੜਾ ਮੰਮੀ ਨੂੰ, ਆ ਜਾਓ। ਦਸ ਕਿਲੋ ਭਾਰ ਰਹਿ ਗਿਆ ਵਿਚਾਰੇ ਦਾ, ਹੱਡੀਆਂ ਹੀ ਆ।
ਦੁੱਖ ਕੱਟੇ
ਆ ਪੰਦਰਾਂ ਪੰਦਰਾਂ ਸੋਲਾਂ ਕਿਲੋ ਦਾ ਰਹਿ ਗਿਆ ਸਰੀਰ ਸਾਰਾ ਹੀ।
ਹੁਣ ਤੇਰੇ ਦੁੱਖ ਕੱਟੇ ਗਏ ਸਮਝ ਲਾ।
ਨਹੀਂ ਕੋਈ ਨਹੀਂ,
ਆਓ ਇਹ ਜਾਣਾ ਰੱਬ ਨੇ ਅਮਲਦਾਰ ਭੇਜਤਾ ਆਪਣੇ, ਤੇਰੀ ਕੱਟੀ ਗਈ ਹੁਣ।
ਸਿਰਫ ਹੱਡੀਆਂ ਦੀ ਮੁੱਠ ਰਹਿ ਗਿਆ ਇੱਕ ਬਾਈ। ਇੱਕ ਮਿੰਟ, ਇੱਧਰ ਜਾਣਾ ਵੀਰੇ, ਐ ਜਾਣਾ। ਸਤਿ ਸ਼੍ਰੀ ਅਕਾਲ ਬਾਈ ਸੀ।
ਧੰਨਿਆ ਗੁਰਪ੍ਰੀਤ।
ਏਦਾਂ ਧੰਨ ਬਾਈ ਤੇਰਾ ਸ਼ੁਕਰੀਆ। ਮੁੱਖ ਮੰਤਰੀ ਸਾਡਾ ਛੋਟਾ ਭਾਈ ਵੀ ਸਾਡੇ ਨਾਲ ਆਇਆ ਹੋਇਆ ਸੇਵਾ ਕਰਾਉਣ।
ਹਾਂਜੀ ਹਾਂਜੀ, ਬਹੁਤ ਧੰਨਵਾਦ ਗੁਰਪ੍ਰੀਤ ਭਾਜੀ ਦਾ, ਮਨੁੱਖਤਾ ਦੀ ਸੇਵਾ ਜਿਹੜੇ ਸੰਸਥਾ ਬਹੁਤ ਵੱਡੀ ਸੇਵਾ ਕਰ ਰਹੇ ਆ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ਣ, ਮਹਾਰਾਜ ਤੰਦਰੁਸਤੀਆਂ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਠੀਕ ਹੋ? ਬਸ ਵਧੀਆ ਵੀਰੇ। ਤੇ ਐਸੀਆਂ ਰੂਹਾਂ ਦੀ ਸੇਵਾ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਬਖਸ਼ੀ ਆ, ਜਿੱਥੇ ਇਹ ਬਜ਼ੁਰਗ ਬਾਪੂ ਵਿਚਾਰਾ ਤੇ ਉੱਥੇ ਹੱਥ ਨਾਲ ਲਾ ਦੇ ਪਿੱਛੇ ਦੇ। ਪੈ ਜਾ, ਪੈ ਜਾ ਬਾਪੂ, ਜੇ ਬਹਿਣਾ ਤਾਂ ਬਹਿ ਜਾ, ਕੋਈ ਨਾ, ਉਹਨੇ ਬਹਿਣਾ ਚਾਹੁੰਦਾ, ਬਹਿ ਜਾਣ ਦੇ ਕੋਈ ਨਾ। ਦੇਖਾ ਇੰਨੇ ਕੁ ਨਾਲ ਹੀ ਸੁਰਤ ਜੀ ਫੜਿਆ ਹੈ।
ਹਾਂ, ਦੇਖੋ ਮਾਲਕ ਦੀ ਕਿਰਪਾ ਨਾਲ ਜਾਨ ਆ ਗਈ।
ਰੱਬਾ ਓ ਰੱਬਾ, ਲੈ ਦੇਖੋ ਇੰਨੇ ਕੁ ਨਾਲ ਹੀ ਟਹਿਕ ਆ ਗਈ।
ਵਾਹਿਗੁਰੂ ਵਾਹਿਗੁਰੂ। ਮਾਲਕ ਹੈ ਜੀ, ਮਾਲਕ ਹੈ ਜੀ। ਦੇਖੋ,
ਬੇਜਾਨ ਹੋਇਆ ਸਰੀਰ ਪਿਆ ਸੀ।
ਵਾਹਿਗੁਰੂ ਵਾਹਿਗੁਰੂ।
ਮਨੁੱਖ ਦਾ ਹੱਥ ਹੀ ਬਹੁਤ ਆ ਭਾਈ। ਆਪਾਂ ਬੰਦੇ ਨੂੰ ਬੰਦਿਆਂ ਵਾਂਗ ਮਾੜਾ ਜਿਹਾ ਹੱਥ ਤਾਂ ਅੱਗੇ ਵਧਾਈਏ, ਬੰਦਾ ਉੱਠ ਕੇ ਖੜਾ ਹੋਣ ਨੂੰ ਤਿਆਰ ਹੀ ਬੈਠਾ।
ਵਾਹ ਵਾਹ ਮੇਰੇ, ਵਾਹ ਮੇਰੇ ਮਾਲਕਾ, ਵਾਹ ਮੇਰੇ।
ਦੇਖੋ ਅਸੀਂ ਮਾੜਾ ਜਿਹਾ ਹੱਥ ਵਧਾਇਆ, ਸੁਰਤ ਆ ਗਈ।
ਪਾਣੀ ਕਿੰਨੀ ਪਿਆਸ ਲੱਗੀ ਸੀ।
ਇੰਨੀ ਠੰਡ ਦੇ ਵਿੱਚ ਦੇਖੋ ਕਿੰਨਾ ਪਿਆਸਾ ਬੈਠਾ ਸੀ, ਬੋਤਲ ਛੱਡ ਨਹੀਂ ਰਿਹਾ ਬਾਈ, ਪਤਾ ਨਹੀਂ ਕਿੰਨੇ ਟਾਈਮ ਤੋਂ ਪਾਣੀ ਤੋਂ ਬਿਨਾਂ ਹੀ ਬੈਠਾ ਸੀ ਵਿਚਾਰਾ।
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਨਮਾਂ ਜਨਮਾਂ ਦੀ ਪਿਆਸ ਆ ਬਾਈ ਦੇ ਹੱਥੋਂ ਬੁਝਣੀ ਸੀ। ਹੈ ਇਹ ਪਤਾ ਨਹੀਂ ਰੱਬ ਕਿੱਥੇ ਕਿਵੇਂ ਕੀ ਕਰਾ ਰਿਹਾ, ਆਪਾਂ ਸੋਚ ਨਹੀਂ ਸਕਦੇ, ਆਪਾਂ ਸਮਝ ਨਹੀਂ ਸਕਦੇ। ਆਪਾਂ ਐਵੇਂ ਹੀ ਆਪਣੀਆਂ।
ਬਸ ਕਰੋ,
ਬਸ ਕਰ ਵੀਰੇ, ਫੜ ਲਾ, ਫੜ ਲਾ।
ਜ਼ਿਆਦਾ ਜ਼ਿਆਦਾ ਨਾ ਬੁਲਾਓ।
ਆਪਾਂ ਆਪਣੀਆਂ ਕਿਆਸੇ ਰਾਈਆਂ ਲਾਈ ਜਾਂਦੇ ਰਹਿੰਦੇ ਆ ਵੀ ਮੈਂ ਆਹ ਕਰਤਾ, ਮੈਂ ਉਹ ਕਰਦਾ, ਮੈਂ ਆਹ ਮਾ, ਮੇਰਾ ਆਹ ਨਾਮ ਆ। ਇੱਥੇ ਕੁਛ ਨਹੀਂ, ਨਾਮ ਨੂਮ ਸਭ ਰੁਲ ਜਾਂਦੇ ਆ। ਇਹਨਾਂ ਦੇ ਵੀ ਨਾਮ ਸੀਗੇ, ਇਹ ਵੀ ਤਾਂ ਕਿਤੋਂ ਆਈ ਆ ਵਿਚਾਰੇ। ਵਕਤ ਦਾ ਕੋਈ ਪਤਾ ਨਹੀਂ ਕਦੋਂ ਕਿੱਥੇ ਜਾ ਕੇ ਪਹੀਆ ਰੁਕਣਾ ਭਾਈ। ਬਸ ਬੇਨਤੀ ਹੋਈ ਆ, ਜੇ ਪ੍ਰਮਾਤਮਾ ਨੇ ਇਹ ਸਰੀਰ ਦਿੱਤਾ ਨਾ, ਅਸੀਂ ਵੀ ਚਾਲੀ ਸਾਲਾਂ ਤੱਕ ਚੋਰ ਉਚੱਕੇ ਹੀ ਸੀ, ਅਸੀਂ ਵੀ ਸਾਰਾ ਦਿਨ ਆਹੀ ਕੁਛ ਕਰਦੇ ਸੀ ਜੋ ਦੁਨੀਆ ਕਰੀ ਜਾਂਦੀ ਆ। ਪਰ ਗੁਰੂ ਦੀ ਬੜੀ ਕਿਰਪਾ ਹੋਈ ਆ, ਦਸ ਸਾਲ ਹੋ ਗਿਆ ਸੁਪਨਿਆਂ ਦੇ ਘਰ 'ਚ, ਇੱਕ ਸਵਰਗ ਵਰਗੇ ਘਰ 'ਚ ਰਹਿੰਦੇ ਆ। ਉਹਨੇ ਗੁਰੂ ਨੇ ਸਾਨੂੰ ਇਹਨਾਂ ਰੱਬ ਰੂਪ, ਆਪਣੇ ਰੂਪ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਸੱਚੇ ਪਾਤਸ਼ਾਹ। ਬਸ ਅਰਦਾਸ ਕਰਿਓ ਅਸੀਂ ਚੰਗੇ ਮਨ ਨਾਲ, ਸਾਫ਼ ਨੀਅਤ ਨਾਲ ਸੇਵਾ ਕਰ ਸਕੀਏ। ਔਰ ਇਹਨਾਂ ਦਾ ਚਿਹਰਾ ਪਛਾਣਿਓ, ਇਹਨਾਂ ਬਜ਼ੁਰਗਾਂ ਨੂੰ ਜ਼ਰੂਰ ਪਹਿਚਾਣਿਓ। ਜੇ ਕੋਈ ਜਾਣਦਾ ਸਾਡੇ ਨਾਲ ਸੰਪਰਕ ਕਰਿਓ ਤਾਂ ਜੋ ਇਹਨਾਂ ਦੇ ਪਰਿਵਾਰਾਂ ਤੱਕਰ ਜਾਂ ਇਹਨਾਂ ਦੇ ਆਪਣਿਆਂ ਤੱਕਰ ਪਹੁੰਚ ਸਕੀਏ। ਪਰ ਇੱਕ ਗੱਲ ਇਹ ਵੀ ਆ, ਜਿਨ੍ਹਾਂ ਦੇ ਆਪਣੇ ਹੁੰਦੇ ਆ ਉਹ ਐ ਰੁਲਦੇ ਨਹੀਂ ਭਾਈ, ਉਹ ਐ ਨਹੀਂ ਰੁਲਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਅੱਜ ਧਰਮਪ੍ਰੀਤ ਸਿੰਘ ਮੁੱਖ ਮੰਤਰੀ ਵੀ ਸਾਡਾ ਛੋਟਾ ਭਰਾ ਸੇਵਾ ਤੇ ਆਇਆ ਹੋਇਆ ਨਾਲ। ਤੇ ਅਸੀਂ ਹੁਣ ਲੁਧਿਆਣੇ ਤੋਂ ਇਹ ਦਮੋਰੀਆ ਪੁਲ ਕੋਲੋਂ ਤੇ ਇੱਕ ਘੰਟਾ ਘਰ ਏਰੀਏ ਤੋਂ ਦੋ ਬਜ਼ੁਰਗਾਂ ਨੂੰ ਲੈ ਕੇ ਚੱਲੇ ਆਪਣੇ ਨਾਲ। ਠੀਕ ਹੈ ਬਾਪੂ, ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।